ਅਸਲਾਮੁਅਲੈਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ Maler Kotla farmer ਚੈਨਲ ਤੋਂ, ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਸਬਜ਼ੀ ਮੰਡੀ ਦੇ ਵਿੱਚ ਤੇ ਸ਼ਾਮ ਦੀ ਮੰਡੀ ਲੱਗਦੀ ਹੈ ਜੀ। ਇਹ ਸ਼ਾਮ ਸ਼ਾਮ ਨੂੰ ਤਕਰੀਬਨ ਤਿੰਨ ਸਾਢੇ ਤਿੰਨ ਵਜੇ ਤੋਂ ਚਾਲੂ ਹੋ ਜਾਂਦੀ ਹੈ ਤੇ ਇਹ ਸੱਤ ਕੁ ਵਜੇ ਤੱਕ ਰਹਿੰਦੀ ਹੈ ਤੇ ਸੁਬਾਹ ਨੂੰ ਵੀ ਲੱਗਦੀ ਹੈ ਮਲੇਰਕੋਟਲੇ ਸਬਜ਼ੀ ਦੀ ਮੰਡੀ, ਜਾਣੀ ਉਹ ਸੁਬਾਹ ਨੂੰ ਦੁਕਾਨਾਂ ਵਾਲੇ ਲੈ ਕੇ ਜਾਂਦੇ ਨੇ, ਅੱਡਿਆਂ ਵਾਲੇ ਸੌਦਾ ਲੈ ਜਾਂਦੇ ਆ ਤੇ ਜਿਹੜੇ ਵਪਾਰੀ ਨੇ ਥੋਕ ਵਾਲੇ ਬੜੇ, ਉਹ ਸ਼ਾਮ ਨੂੰ ਹੀ ਖਰੀਦਦੇ ਨੇ ਜੀ। ਉਹ ਫਿਰ ਰਾਤੋਂ ਰਾਤ ਗੱਡੀਆਂ ਪਹੁੰਚਾ ਦਿੰਦੇ ਨੇ, ਆਪਦੀਆਂ ਮੰਡੀਆਂ ਸੁਬਾਹ ਦੀਆਂ ਕਰਾ ਦਿੰਦੇ ਨੇ ਉਹ। ਬਾਕੀ ਵੀਡੀਓ ਦੇ ਵਿੱਚ ਜੀ ਪਹਿਲਾਂ ਸੌਦਾ ਆਇਆ ਸੀ, ਆਪਾਂ ਉਹਦੀ ਵੀਡੀਓ ਬਣਾ ਲਈ ਤੇ ਤੁਹਾਨੂੰ ਦਿਖਾਉਣੇ ਆ ਜੀ।
ਹੁਣ ਲਾ ਤੇ ਹੀ ਸਹੀ ਹੋ ਗਏ ਹੁਣ।
ਭਾਈ ਸਹੀ ਨਹੀਂ, ਇਹੀ ਰੇਟ ਸੌ ਦਾ ਵਿਕਦਾ, ਉੱਕਾ ਹੀ ਵਿਕਦਾ। ਇੱਥੇ ਕਿਹੜਾ ਤੋਲ ਕੇ ਵੇਚ ਕੇ ਆਉਣੇ ਆ? ਪੰਜਾਹ ਵਾਲਾ ਜਾ ਕੇ ਅੱਸੀ ਪਚਾਸੀ ਦਾ, ਨੱਬੇ ਦਾ ਪੈ ਜੂ।
ਹਾਂ ਜੀ, ਹਾਂ ਜੀ, ਬੋਲੋ ਜੀ, ਤੋਰੀ ਬੋਲੋ ਬਾਈ। ਹਾਂ ਜੀ, ਪੰਦਰਾਂ ਪੱਕੇ ਜੀ,
ਹਾਂਜੀ, ਬਾਈ ਨੰਗ ਨੇ ਜੀ।
ਪੰਦਰਾਂ ਪੱਕੇ ਜੀ,
ਉਹ ਪਰੇ ਹੋ ਜਾ ਕਰ, ਨਾਲ ਲੈ ਜੂ।
ਨਾ ਪੱਕੇ
ਪੰਦਰਾਂ ਪੱਕੇ ਜੀ ਇਹਨਾਂ ਦਾ। ਹਾਂ ਅੱਛਾ, ਪੰਦਰਾਂ ਪੱਕੇ ਜੀ।
ਮੈਂ ਉਹਨੂੰ ਕਹੀ ਜਾਂਦਾ, ਆਪ ਹੁੰਦਾ ਨਹੀਂ।
ਕੀ ਗੱਲ ਟਰੈਕਟਰ? ਅੱਛਾ, ਪੰਦਰਾਂ ਪੱਕੇ ਜੀ। ਅਜਾਜ ਪੰਦਰਾਂ ਪੱਕੇ ਜੀ। ਆਪਣੀਆਂ ਜੇਬ 'ਚ ਰੱਖ ਜਰਾ ਕਿਤੇ।
ਇਹ ਤਾਂ ਨਹੀਂ ਬੰਦੇ ਦੀ
ਪੰਦਰਾਂ ਪੱਕੇ ਜੀ, ਪੰਦਰਾਂ ਪੱਕੇ। ਵੇਚ ਦੀਏ, ਵੇਚ ਦੀਏ, ਵੇਚ ਦੀਏ, ਵੇਚ ਦੀਏ, ਵੇਚ ਦੀਏ, ਵੇਚ ਦੀਏ, ਵੇਚ ਦੀਏ। ਆ ਪੰਦਰਾਂ ਪੱਕੇ ਵੇਚ ਦੀਏ। ਆ ਵੀ ਦਿੰਦੇ ਆ ਬਾਈ, ਆ ਦੇਖੋ ਭਲਾ। ਵੇਚਦਾ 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 ਜਾਏ ਬਾਈ। ਤੋਰੀ ਪੰਦਰਾਂ ਰੁਪਏ ਚਲੀ ਆ ਪੱਕੇ ਜੀ, ਪੰਦਰਾਂ ਪੱਕੇ ਜੀ। ਤੋਰੀ ਆ ਸੇਮੀਆਂ ਵਰਗੀ ਆ। ਪੰਦਰਾਂ ਪੱਕੇ ਵੇਚ ਦੀਏ।
ਹੈ ਇਹਨੂੰ ਕੀ ਦੇਖਦਾ ਲੈ, ਕੱਚੀ ਆ।
ਉਹ ਲੈ ਲੈ ਤੂੰ।
ਮੈਂ ਤਾਂ ਬੋਲੀ, ਮੈਂ ਮੈਂ ਪਹਿਲੇ ਹੀ ਪੰਦਰਾਂ ਤੈਨੇ ਸਹੀ ਲਾ ਤੇ ਹੁਣ ਮੈਂ ਕੀ ਬੋਲਾਂ?
ਹਾਂ ਵੇਚ ਦੇ ਜੀ।
ਆਪਣੇ ਨਹੀਂ ਚੱਲਦੀ ਇੰਨੀ ਮਹਿੰਗੀ ਵੀਰੇ।
ਉਹ ਲੈਣਾ ਭਾਈ ਕਿਸੇ। ਫਾਰੂਕ ਓਏ, ਆ ਫਾਰੂਕ। ਹਾਂ ਇਹ ਪੰਦਰਾਂ ਚਲੀ ਆਈ ਬਾਈ ਜੀ।
ਚਲੋ ਲੈ
ਹਾਂ ਰੱਬ ਰੋਕੀ ਦਾ ਬਾਈ, ਚਲੋ ਪਾ ਕੇ ਆਓ ਜੀ।
ਉਹ ਬਹਿਣ ਚੱਲਦੀ ਆ।
ਜੰਨਤ ਦੇ ਇਹ ਬਾਈ ਜੀ, ਜੰਨਤ ਦੇ ਕਿੰਨੇ ਨੇ? ਚਾਲੀ ਬਿਆਲੀ ਗੱਟੇ। ਬੋਲੋ ਕੀ ਭਾਜੀ?
ਹੋ ਗਈ ਪੰਦਰਾਂ ਰੁਪਏ।
ਪੰਜ ਰੁਪਏ ਕਿਲੋ ਜੀ।
ਉਹ ਮੁੰਡੇ ਲਵੇ
ਇਹ ਵਿਕੀ ਜੀ, ਆਹ ਦੇਖੋ ਚਾਲੀ ਬਿਆਲੀ ਗੱਟੇ ਵਿਕਦੇ ਨੇ ਪੰਜ ਰੁਪਏ ਕਿਲੋ। ਸਵਾ ਪੰਜ, ਸਾਢੇ ਪੰਜ, ਪੌਣੇ ਛੇ, ਛੇ, ਸਵਾ ਛੇ, ਸਾਢੇ ਛੇ, ਹੈਂ ਸਾਢੇ ਛੇ ਜੀ।
ਲੈ ਭਾਈ, ਹੁਣ ਉਹਦੇ ਲੱਭਦਾ ਦੇਖ।
ਚਾਲੀ ਬਿਆਲੀ ਗੱਟੇ ਨੇ, ਸਾਢੇ ਛੇ, ਪੌਣੇ ਸੱਤ, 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 ਸਵਾ ਸੱਤ, ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ, ਸਾਢੇ ਸੱਤ। ਵੇਚ ਦੀਏ, ਵੇਚ ਦੀਏ, ਵੇਚ ਦੀਏ। ਜਾਏ ਭਾਈ ਰਾਸਿਦ, ਇਹ ਸਾਢੇ ਸੱਤ। ਯਾਸੀਨ, ਇਹ ਵੀ ਦੱਸਦੇ ਹਾਂ ਸਾਢੇ ਸੱਤ। ਓ ਯਾਸੀਨ, ਸਾਢੇ ਸੱਤ ਵੇਚ ਦੀਏ। ਜਾਏ ਭਾਈ ਯਾਮੀਨ, ਆ ਸਾਢੇ ਸੱਤ ਵਿਕਦੀ ਹੈ ਜੰਨਤ ਭਾਈ, ਸਾਢੇ ਸੱਤ ਵੇਚ ਦੀਏ ਜੀ। ਲੈਣੀ ਆ? ਆ ਸਾਢੇ ਸੱਤ ਵੇਚਦਾ ਵੀ ਜੰਨਤ ਲੈਣਾ ਬੱਗੀ। ਹਾਂ ਭਾਈ,
ਲਵੇ ਆ ਗਏ।
ਇਹ ਅੱਠ ਰੁਪਏ ਕਿਲੋ ਵਿਕੀ ਜੀ ਜੰਨਤ।
ਬਸ ਠੀਕ ਹੈ ਜੀ। ਆ ਜੰਨਤ ਅੱਠ ਰੁਪਏ ਵਿਕੀ ਆ ਜੀ।
ਹਾਂਜੀ,
ਮੈਂ ਨਹੀਂ ਕੁਛ ਕਹਿਣਾ ਇਹਨਾਂ ਨੂੰ।
ਸਾਥੀਓ, ਆਹ ਟਰਾਲੀ ਪੂਰੀ ਬਿੱਟ ਵਾਲੀ ਭਰ ਕੇ ਆਈ ਹੈ ਜੀ ਪੱਤ ਗੋਭੀ ਦੀ, ਇਹ ਢਾਈ ਰੁਪਏ ਕਿਲੋ ਵਿਕੀ ਹੈ ਜੀ। ਬਾਕੀ ਜਿਹੜੀ ਕੋਈ ਛੋਟੀ ਆਈਟਮ ਹੁੰਦੀ ਹੈ ਜੀ, ਉਹ ਮੰਨ ਲਓ ਵੀ ਥੋੜੇ ਨਗਾਂ ਵਾਲੀ, ਉਹ ਸਾਢੇ ਤਿੰਨ ਚਾਰ ਰੁਪਏ ਕਿਲੋ ਵੀ ਵਿਕ ਜਾਂਦੀ ਹੈ।
ਹੈਲੋ।
ਸੱਤ ਪੱਕਾ ਜੀ। ਇਹ ਭਰਤੀ ਛੋਟੀ ਹੈ, ਬਾਰਾਂ ਕਿਲੋ ਭਰਤੀ। ਸਾਥੀਓ, ਆਹ ਕਰੇਲਾ ਜੀ ਸੱਤ ਪੱਕੇ ਵਿਕਿਆ ਜੀ ਇਹ।
ਸਾਢੇ ਗਿਆਰਾਂ ਦਾ ਘੱਟ।
ਦੇਖੋ ਬਾਈ, ਸਾਢੇ ਗਿਆਰਾਂ ਪੱਕੇ ਵਿਕਦਾ। ਇਹ ਅੱਠ ਕੀ ਹੈ ਤੈਨੂੰ ਬਾਈ? ਆ ਲੈਣਾ
ਪੰਜਾਹ ਸੱਠ ਨਾਲ ਨੇ ਜੀ ਇਹ।
ਜਿੰਨੀ ਮਰਜ਼ੀ ਹੁਣ ਦੋ ਹੋ ਗਏ। ਆ ਦੇਖ ਬਾਈ, ਸਾਢੇ ਗਿਆਰਾਂ ਪੱਕੇ ਵਿਕਦੇ ਨੇ। ਆਪਦਾ ਪੱਟ ਛੱਟ ਚਾਹੇ ਲਿਫਾਫਾ ਪਾੜ, ਉਹ ਤੇਰੀ ਅੱਖਾਂ ਦੇ ਸਾਹਮਣੇ ਹੈ।
ਸਾਥੀਓ, ਆਹ ਖਰਬੂਜਾ ਜੀ ਸਾਢੇ ਗਿਆਰਾਂ ਰੁਪਏ ਹੀ ਵਿਕਿਆ ਜੀ।
ਚੱਲ ਜਵਾਇ ਲੈਣਾ।
ਹਾਂ ਜੀ, ਕਿਵੇਂ ਵਿਕੀ ਹੈ ਜੀ?
ਇਹ ਤੋਰੀ ਤੇਰਾਂ ਰੁਪਏ ਬਾਈ ਜੀ।
ਤੇਰਾਂ ਰੁਪਏ, ਠੀਕ ਹੈ ਜੀ। ਖੀਰਾ ਤਾਂ ਨਹੀਂ ਵਿਕਿਆ? ਸਾਥੀਓ, ਆਹ ਟਰਾਲੀ 'ਚ ਖੀਰਿਆਂ ਦੇ ਮੂਹਰੇ ਤੋਰੀ ਪਈ ਆ ਜੀ, ਉਹ ਤੇਰਾਂ ਰੁਪਏ ਕਿਲੋ ਵਿਕੀ ਹੈ ਜੀ।
ਆ ਚੋ ਵੀਰਾ ਅੱਠ ਰੁਪਏ ਕਿਲੋ। ਕਿੰਨੀ ਭਰਤੀ? ਹਾਂ ਜੀ, ਇੱਕ ਮਿੰਟ ਬਾਈ। ਅੱਠ ਬਾਈ, ਚਲੋ ਚਲੋ, ਆਉਂਦੇ ਹੋ। ਅੱਠ ਜੀ, ਬਾਰਾਂ ਕਿਲੋ ਭਰਤੀ ਹੈ ਜੀ, ਅੱਠ ਰੁਪਏ ਕਿਲੋ ਚੱਲਿਆ।
ਉੱਪਰ ਚੜ ਕੇ ਦੇਖ ਲੈ, ਚੱਕ ਕੇ ਘੁਮਾ ਘੁਮਾ ਕੇ।
ਹਾਂਜੀ ਰਾਜੀ ਸਾਹਿਬ, ਬੰਦੇ ਕੋਲ ਹੋਣੇ ਚਾਹੀਦੇ, ਕੋਈ ਚੱਕਰ ਨਹੀਂ। ਚੱਲ ਚੱਲ ਆਇਆ ਯਾਰ, ਇਹ ਅੱਠ ਪੱਕੇ ਚੱਲਿਆ ਉਸਤਾਦ ਜੀ। ਆਰਾ ਰੋਟੀ ਦੇਵੇ, ਆਓ ਜੀ ਇਧਰਲੇ ਪਾਸੇ।
ਆ ਇੱਕ ਛੋਟਾ ਬਾਈ ਹੈ ਨਾ।
ਕੋਈ ਨਹੀਂ, ਛੋਟੇ ਚ ਲਾਵਾਂਗੇ ਜੀ। ਨਹੀਂ, ਉਹ ਬਾਰਾਂ ਅਸੀਂ ਪ੍ਰਾਈਵੇਟ ਨਹੀਂ ਮਿਲੇ।
ਸਾਥੀਓ, ਆਹ ਲਾਲ ਬੈਂਗਣੀ ਦਾ ਜੀ ਸੱਠ ਰੁਪਈਆਂ ਦਾ ਲਿਫਾਫਾ ਮੰਗਦੇ ਨੇ, ਪਰ ਮੁੰਡੇ ਨੇ ਵੇਚਿਆ ਨਹੀਂ ਜੀ।
ਓਏ ਵਿਹਲੀਆਂ ਅੱਠ ਵਜੇ ਗਿਆ ਛੋਟਾ।
ਸਾਥੀਓ, ਆਹ ਰੇੜੇ 'ਚ ਤਾਰਾ ਜੀ ਸਾਢੇ ਚਾਰ ਰੁਪਏ ਕਿਲੋ ਵਿਕੀ ਆ ਜੀ। ਸਾਥੀਓ, ਆਹ ਦੋ ਬੱਕਰੇ ਆਏ ਨੇ ਆਪਣੀ ਮੰਡੀ 'ਚ, ਸਬਜ਼ੀ ਮੰਡੀ 'ਚ ਜੀ। ਇਹ ਇੱਕ ਲੱਖ ਵੀਹ ਹਜ਼ਾਰ ਮੰਗਦੇ ਸੀਗੇ ਜੀ ਪਹਿਲਾਂ, ਇੱਕ ਲੱਖ ਪੰਜ ਹਜ਼ਾਰ ਇਹ ਤੇ ਲੱਗਿਆ ਹੋਇਆ ਹੈ, ਤੇ ਹੁਣ ਬਾਅਦ ਦੇ ਵਿੱਚ ਹੁਣ ਡੇਢ ਲੱਖ ਵੀ ਮੰਗਣ ਲੱਗੇ ਜੀ। ਬਾਕੀ ਤੁਹਾਨੂੰ ਦਿਖਾਉਣੇ ਆ ਜੀ। ਕੀ ਮੰਗਦੇ ਜੀ?
ਇੱਕ ਤੀਹ ਮੰਗਦੇ, ਇੱਕ ਪੰਜ ਲੱਗਿਆ, ਇੱਕ ਪੰਦਰਾਂ ਦਾ ਰਾਹ ਦੇ ਰਹੇ ਨੇਗੇ ਇਹ, ਪੰਜ ਇੱਕ ਪੰਜ ਦੇ ਖੜੇ ਨੇ, ਮੈਨੂੰ ਲੱਗਦਾ ਇੱਥੇ ਖੜੀ ਆ ਗੱਲ। ਚੱਲ ਸ਼ੌਂਕ ਆਪਣੇ ਵਰਗਾ ਭੈਣ ਕਹਿੰਦਾ ਗਾ।
ਕੀ ਮੰਗਦੇ ਹੋ ਭਾਈ?
ਡੇਢ ਲੱਖ ਰੁਪਏ।
ਤੇਰਾ ਤੋਰੀ ਦਾ।
ਲਓ ਜੀ ਲਓ।
ਤੋਂ ਪਹਿਲਾਂ ਮੈਂ ਲਾ ਦਿੱਤਾ ਤਾਂ ਮਗਰੋਂ ਲਾ।
ਸਾਥੀਓ, ਇਹਨਾਂ ਨੇ ਦਿੱਤੇ ਨਹੀਂ ਜੀ ਇੱਕ ਲੱਖ ਪੰਜ ਦੇ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕਹਿ ਲਫਾਫੇ ਦੀ ਕਿਵੇਂ?